ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਰੇ ਡਾਕਟਰ ਆਦਮਪੁਰ ਦੇ, ਆਦਮਪੁਰ ਡਾਕਟਰਸ ਐਸੋਸੀਏਸ਼ਨ ਸਾਰੇ ਇਕੱਠੇ ਹੋਏ ਹਾਂ। ਇਹ ਪਿਛਲੇ ਦਿਨੀ ਜੋ ਵੀ ਇੰਸੀਡੈਂਸ ਡਾਕਟਰ ਮੋਮਿਤਾ ਨਾਲ ਹੋਇਆ ਹੈ, ਬਹੁਤ ਹੀ ਇੱਕ ਗਲਤ ਇੰਸੀਡੈਂਸ ਹੈ, ਇੱਕ ਬਹੁਤ ਹੀ ਗਲਤ ਮੈਸੇਜ ਹੈ ਸੁਸਾਇਟੀ ਲਈ। ਉਸ ਲਈ ਅਸੀਂ ਸਾਰੇ ਡਾਕਟਰਸ ਅੱਜ ਆਦਮਪੁਰ ਇੱਕ ਕੈਂਡਲ ਮਾਰਚ ਕਰ ਰਹੇ ਹਾਂ, ਜਿਸ ਲਈ ਅਸੀਂ ਆਪਣਾ ਇੱਕ ਜੋ ਵੀ ਇੰਸੀਡੈਂਸ ਹੋਇਆ, ਇਸ ਲਈ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਇੰਸੀਡੈਂਸ ਜੋ ਹੋਇਆ ਹੈ, ਸਿਰਫ ਇੱਕ ਡਾਕਟਰ ਨਾਲ ਨਹੀਂ ਹੋਇਆ, ਇਹ ਕਿਸੇ ਦੀ ਬੇਟੀ ਨਾਲ ਹੋਇਆ ਹੈ, ਇਹ ਕਿਸੇ ਦੀ ਧੀ ਨਾਲ ਹੋਇਆ ਹੈ, ਇਹ ਕਿਸੇ ਦੀ ਭੈਣ ਨਾਲ ਹੋਇਆ ਹੈ। ਇਹ ਬਹੁਤ ਹੀ ਇੱਕ ਗਲਤ ਸੰਦੇਸ਼ ਹੈ ਸਾਡੀ ਸੁਸਾਇਟੀ ਲਈ। ਇਹ ਤੁਸੀਂ ਦੇਖ ਰਹੇ ਕਿ ਅੱਜ ਤੱਕ ਪਿਛਲੇ ਕੁਝ ਸਾਲਾਂ 'ਚ ਇੱਦਾਂ ਦੇ ਇੰਸੀਡੈਂਟਸ ਬਹੁਤ ਵੱਧ ਰਹੇ ਆ ਤੇ ਇਹ ਹੁਣ ਇੱਕ ਸਮਾਂ ਆ ਗਿਆ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਜਾਗਰੂਕ ਹੋਣਾ ਚਾਹੀਦਾ ਹੈ। ਜਾਗਰੂਕ ਹੋ ਕੇ ਇਸ ਇੱਦਾਂ ਦੀ ਘਟਨਾਵਾਂ ਲਈ ਸਖਤ ਤੋਂ ਸਖਤ ਸਜ਼ਾ ਇੱਕ ਸਾਨੂੰ ਕਾਨੂੰਨ ਇੱਕ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਬਣਾਵੇ, ਤਾਂ ਕਿ ਅੱਗੇ ਤੋਂ ਜੇ ਕੋਈ ਐਸਾ ਦਾ ਇੰਸੀਡੈਂਸ ਹੋਵੇ ਤਾਂ ਉਸ ਜਿਹੜਾ ਬੰਦਾ ਜਿਹੜਾ ਕਰ ਰਿਹਾ, ਉਸ ਨੂੰ ਉਹਦੇ ਮਨ 'ਚ ਡਰ ਹੋਵੇ ਕਿ ਇਹ ਇਸ ਤੋਂ ਬਾਅਦ ਮੇਰੇ ਲਈ ਇੱਕ ਇਹ ਸਜ਼ਾ ਹੋਵੇਗੀ ਜਾਂ ਮੇਰਾ ਇਹ ਹਾਲ ਹੋਵੇਗਾ। ਇਹ ਸਿਰਫ ਇੱਕ ਡਾਕਟਰ ਹੀ ਨਹੀਂ ਸੀ, ਇਹ ਇੱਕ ਕੋਈ ਵੀ ਕੁੜੀ, ਕੋਈ ਵੀ ਬੇਟੀ ਸਾਡੀ, ਕੋਈ ਵੀ ਭੈਣ ਸਾਡੀ ਸੁਰੱਖਿਅਤ ਨਹੀਂ ਫੀਲ ਕਰ ਰਹੀ ਅੱਜ ਦੇ ਜ਼ਮਾਨੇ 'ਚ। ਉਹ ਦੇਖੋ ਜੀ, ਇੱਕ ਡਾਕਟਰ, ਔਨ ਡਿਊਟੀ ਡਾਕਟਰ ਸੀਗੀ, ਜੋ ਉੱਥੇ ਡਿਊਟੀ ਤੇ, ਐਮਰਜੈਂਸੀ ਡਿਊਟੀ ਤੇ ਬੈਠੇ ਸੀ, ਜੋ ਕਿ ਲੋਕਾਂ ਦੀ ਜਾਨ ਬਚਾਉਣ ਲਈ ਉੱਥੇ ਬੈਠੇ ਸੀ, ਤੇ ਉਹ ਆਪਣੀ ਜਾਨ ਗਵਾ ਬੈਠੀ ਉੱਥੇ। ਇਹ ਬਹੁਤ ਹੀ ਇੱਕ ਗਲਤ ਗੱਲ ਹੈ, ਬਹੁਤ ਹੀ ਇੱਕ ਵੱਡੀ, ਇੱਕ ਸ਼ਰਮਨਾਕ ਇੱਕ ਇੰਸੀਡੈਂਸ ਹੈ। ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇਸ ਲਈ ਆਪਣਾ ਇੱਕ ਰੋਸ ਪ੍ਰਦਰਸ਼ਨ ਕਰਦੇ ਹੋਏ। ਤੇ ਮੈਂ ਧੰਨਵਾਦ ਕਰਦਾ ਹਾਂ ਸਾਰੇ ਲੋਕਾਂ ਨੂੰ, ਸਾਰੇ ਆਦਮਪੁਰ ਵਾਸੀਆਂ ਨੂੰ, ਜਿਨ੍ਹਾਂ ਨੇ ਇੰਨੇ ਸਾਥ ਨਾਲ ਵੱਧ ਚੜ੍ਹ ਕੇ ਸਾਥ ਦਿੱਤਾ ਸਾਡਾ ਤੇ ਇਸ ਕੈਂਡਲ ਮਾਰਚ ਸਾਡਾ ਸਾਥ ਦਿੱਤਾ। ਤੇ ਮੈਂ ਧੰਨਵਾਦ ਕਰਦਾ ਹਾਂ ਤੇ ਮੈਂ TOPNEWS ਦਾ ਧੰਨਵਾਦ ਕਰਦਾ ਹਾਂ ਤੇ ਮੈਂ ਆਸ਼ਾ ਕਰਦਾ ਹਾਂ ਕਿ ਇਹ ਗੁਨਾਹਗਾਰ